ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਬਾਈ ਸਭ ਠੀਕ ਠਾਕ ਹੋਏਂਗੇ। ਅੱਜ ਬਾਈ ਦੀਵਾਲੀ ਕੀ ਅਰ ਬੰਦੀ ਛੋੜ ਦਿਵਸ ਕੀ ਬਾਈ ਸਾਰਿਆਂ ਨੂੰ ਮੁਬਾਰਕਾਂ ਲੱਖ ਲੱਖ। ਮਹਾਰਾਜ ਬਾਈ ਥਾਰੇ ਕੰਮਾਂ ਕਾਰਾਂ ਮਾ ਬਰਕਤਾਂ ਰੱਖੇ। ਆਪਾਂ ਨੇ ਵੀ ਬਾਈ ਕਰ ਦਿਆ ਖੂਹ ਪੇਂਟ। ਖਵਾਜਾ ਵਲੀ ਬਾਈ, ਬਹੁਤ ਪੁਰਾਣਾ ਖੂਹ ਹੈ ਆਪਣਾ ਇਹ। ਇਹ ਕਰਤੇ ਆਪਾਂ ਨੇ ਰੰਗ, ਦੇਖੋ ਵਧੀਆ ਡਿਜ਼ਾਈਨ ਡਿਜ਼ੂਨ ਪਾ ਦਿਆ ਕਰਕੇ ਨੇ। ਬਾਕੀ ਬਾਈ ਕਣਕ ਕੇ ਬੀਜ ਆਪਣੇ ਪਾ ਘਰ ਕੇ ਵੀ ਹੈ ਕੁਛ, ਕੁਛ ਬੀਜ ਲਿਆਵੇਂਗੇ ਆਪਾਂ ਮੁੱਲ। ਨਾਲੇ ਤੁਹਾਨੂੰ ਪਤਾ ਹੀ ਹੈ ਵੀ ਖੇਤ ਜਿਹੜੇ ਗੇਤੀ ਰੌਣੀ ਹੋਈ ਵੀ ਤੀ, ਉਹ ਬੱਤ ਆ ਚੁੱਕੇ ਲਗਭਗ। ਕਰੇਂਗੇ ਬਿਜਾਈ, ਆਪਾਂ ਨੇ ਪਰਾਲੀ ਵਾਹ ਵਾਹ ਕੇ ਰੌਣੀ ਕਰ ਦੀ ਤੀ। ਸੁਪਰ ਸੀਡਰ ਕੇ ਬਲੇਡ ਵੀ ਪਵੇਂਗੇ ਆਪਣੇ ਕੇ ਨੇੜੇ ਲੱਗ ਗਏ ਐਨ। ਛੁਰੀਆਂ ਬਣ ਗਈਆਂ। ਟਰਾਲੀ ਪਾ ਲਈ 4511 ਮਾ। ਲੋਕ ਬਾਈ ਕੋਈ ਕੁਛ ਚੀਜ਼ ਲਿਆਵਾ, ਕੋਈ ਕੁਛ ਚੀਜ਼ ਲਿਆਵਾ। ਆਪਾਂ ਲਿਆਏਂਗੇ ਦੀਵਾਲੀ ਵਾਲੇ ਦਿਨ ਆਪਣੀ ਕਣਕ ਕਾ ਬੀਜ। ਚੱਲਦੇ ਆਂ ਬਾਈ ਰਾਜਪੁਰੇ। ਪਹਿਲਾਂ ਗਏ ਤੇ ਆਪਾਂ ਥੋੜਾ ਹੋਰ ਪਾਸੇ ਕੰਮ ਜਿਹਾ ਤਾ। ਪਾਣੀ ਕੀ ਬੋਤਲ ਲੈ ਲਈ ਆਪਾਂ ਨੇ ਆਪਣੀ ਗੈਲ। ਵੈਸੇ ਮੌਸਮ ਗਰਮੀ ਹੈ ਹਲੇ, ਲੰਘਾਵੇਂਗੇ 5-7 ਦਿਨ ਬਿਜਾਈ ਤੇ, ਯਾਨੀ 25 ਤਰੀਕ ਦੇ ਲਗਭਗ ਬਾਅਦ ਕਰੇਂਗੇ ਬਿਜਾਈ। ਠੀਕ ਹੈ ਜੀ, ਬਣੇ ਰਹੋ ਵੀਡੀਓ ਗੈਲ, ਦਿਖਾਵਾਂ ਕਿਹੜਾ ਬੀਜ ਲਿਆਵਾਂ, ਕਿਸ ਤਰ੍ਹਾਂ, ਕਿਆ ਹਿਸਾਬ ਮਿਲਿਆ। ਪਹੁੰਚ ਗਏ ਬਾਈ ਸੁਰੋਂ ਪਿੰਡ ਆਪਾਂ। ਅੱਗੇ ਹੋ ਗਈ ਕੰਬਾਈਨ ਖਰਾਬ, ਰਸਤਾ ਆਪਾਂ ਨੇ ਚੇਂਜ ਕਰਿਆ। ਤਰ੍ਹਾਂ ਵੀ ਹੋ ਜਾ ਬਾਈ, ਟਰੈਕਟਰ ਕਾ ਟੋਜਨ ਪਾ ਰਹੇ ਆ ਬਾਈ ਲਗਾ। ਮਸ਼ੀਨਰੀ ਹੈ ਬਾਈ, ਪਤਾ ਨਹੀਂ ਲੱਗਦਾ ਕੁਛ। ਜਾਣਾ ਆਪਾਂ ਨੇ ਉਰੇ ਨੂੰ ਸਿੱਧੇ ਦਾ, ਉੱਪਰ ਨੂੰ ਘੁਮਾਏਂਗੇ। ਹੋਰ ਸੁਣਾਓ ਬਾਈ, ਮਨਾ ਰਹੇ ਆ ਦੀਵਾਲੀ ਦੂਲੀ ਫਿਰ? ਪਹੁੰਚ ਗਏ ਜੀ ਮੰਡੀ ਰਾਜਪੁਰੇ ਬੀਜ ਲੈਣ ਆਪਾਂ। ਸੇਠ ਵੀ ਪਾਣੀ ਪੀਣ ਲਾ ਦੇ ਜੱਟਾਂ ਨੇ। ਬੀਜ ਦੇਖਾਂ ਬਾਈ ਕਿਹੜਾ ਕਿਹੜਾ, ਬਹੁਤ ਬੀਜ ਹੋ ਗਏ। 327, 872, 222, 3386, 2967, 187। ਬਹੁਤ ਵੈਰਾਈਟੀਆਂ ਬਾਈ, ਦੇਖਾਂ ਕਿਹੜੀ ਕਿਹੜੀ ਆਵਾ ਲੋਟ ਲੱਦਾਂ ਆਪਾਂ।
ਹੌਲੀ ਭਾਈ ਲੱਦ ਦੋ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਸਰੀਰ ਡਾਊਨ ਹੈ ਅੱਜ, ਦੀਵਾਲੀ ਦਾ ਦਿਨ ਹੈ। ਲੱਦ ਦਿਓ ਭਾਈ, ਜਲਦੇ ਬਲਦੇ ਦਿਨ ਹੋਆ, ਸੱਜਰੇ ਚਲੇ ਘਰਾਂ, ਬਾਲ ਬੂਲ ਵੱਢ ਲਏ ਨਿਆਣੇ ਕੇ ਲੋਕ।
ਹੈਗਾ ਸੁਪਰ?
ਹਾਂਜੀ। ਅਬ ਕੀਰਾ ਦਵਾਈ ਲੈਣੀ ਹੈ ਭਾਈ, 850 ਰੁਪਏ ਕਿੱਲੇ ਕੀ ਹੈ।
ਪੁੱਛੋ ਤੂੰ ਮਾਰੋ ਫੋਨ, ਵੇਚਦਾ ਇਹ।
ਹਾਂ, ਇਹ ਮਾ ਸਕੈਨ ਵੀ ਹੋ ਜਾ, ਪੈਸੇ ਵੀ ਮਿਲੇਗਾ, ਕੈਸ਼ ਬੈਕ। ਮੋਮੋ ਜੀ ਵੀ 850 ਰੁਪਏ ਕੀ ਹੈ, ਬਾਇਰ ਵਾਲੀ ਉਹ PI ਕੀ ਹੈ। ਬਹੁਤ ਬੀਜ ਆ ਬਾਈ, ਦੇਖੋ ਕਿੰਨੇ ਸੈਂਪਲ ਹੈ, ਕਿੰਨੇ ਬੀਜ, ਚੱਕਰ ਖਾ ਜਾਏ ਬੰਦਾ ਦੇਖ ਕੇ ਕਿਹੜਾ ਬੀਜਿਆ ਕਿਹੜਾ ਨਾ। ਲਿਓ ਜੀ, ਆਪਾਂ ਨੇ ਲਈਆਂ ਤਿੰਨ ਵੈਰਾਈਟੀਆਂ, ਆਪਣਾ ਚੌਥੀ 2967, ਚਾਰ ਹੋ ਗਈਆਂ। ਆਪਣਾ 3386, 872 ਤੇ 327, ਬਾਕੀ 2967 ਹੈ ਕੁਛ। ਬਿਜਾਈ ਹੋਏਗੀ ਮਿਕਸ ਕਰਕੇ ਸਾਰੀ। 20-20 ਥੈਲੀਆਂ ਕੀ ਢਾਂਗਾਂ ਲੱਗ ਗਈਆਂ ਨੇਗੀਆਂ, ਕੁਛ ਮਾਲ ਰਹਿ ਗਿਆ, ਕੀ ਲੱਦ ਰਹੇ ਆ। ਬਾਕੀ ਕੁਛ ਬੀਜ ਆਪਣੇ ਕੋਲ ਘਰ ਕਾ ਵੀ ਹੈ, 826 ਹੈ, 187 ਹੈ, 222 ਵੀ ਹੈ ਘਰ ਕਾ। ਉਹ ਆਪਾਂ ਸਮੇਂ ਦਾ ਹਿਸਾਬ ਲਾ ਕੇ ਉਸ ਹਿਸਾਬ ਬੀਜेंगे। ਜਿਹੜੀ ਆਪਾਂ ਨੇ ਗੇਤੀ ਬੀਜਣੀ ਹੈ ਥੋੜ੍ਹੀ, ਉਹ ਆਪਾਂ 2967 ਹਰ 327 ਬੀਜेंगे। ਜਿਹੜੀ ਬਾਕੀ ਨਵੰਬਰ ਮਾ ਤਾਂ ਫਿਰ ਜਿਹੜੀ ਮਰਜ਼ੀ ਬੀਜ ਲਿਓ। ਉਸ ਹਿਸਾਬ ਆਪਾਂ ਨੇ ਥੋੜ੍ਹਾ ਜਿਹਾ ਮਿਕਸ ਜਿਹਾ ਕਰਕੇ ਬੀਜਣੀ ਹੈ। ਜਿਹੇ ਜਿਹੇ ਖੇਤ ਹੈ ਉਸ ਹਿਸਾਬ ਰਲਾ ਰਲਾ ਕੇ ਸਿਸਟਮ ਬਣੇਗਾ ਜਿਸ ਤਰ੍ਹਾਂ, ਉਸ ਤਰ੍ਹਾਂ ਬਿਜਾਈ ਹੋ ਜਾਏਗੀ ਆਪਣੀ। ਇਹ ਹੋ ਗਈ ਆਪਣੀ ਅੱਗੇ, ਸ਼ੁਰੂ ਮਾ 327 ਹੈ, ਫਿਰ 872 ਹੈ, ਫਿਰ ਆਪਣਾ ਇਹ ਹੈ 3386 HD। Diwali ਨੂੰ ਬਈ ਲੋਕ ਕੋਈ ਕੁਛ ਖਰੀਦਾ, ਕੋਈ ਕੁਛ ਖਰੀਦਾ, ਹਨਾ। ਆਪਾਂ ਨੇ ਬੀਜ ਖਰੀਦਿਆ ਆਪਣੀ ਕਣਕ ਦਾ, ਕੋਈ ਕਾਰ, ਮੋਟਰਸਾਈਕਲ, ਸਕੂਟਰ, ਕੋਈ ਫਰਨੀਚਰ, ਹਨਾ। ਬਾਕੀ ਖਾਦ ਆਪਾਂ ਪਹਿਲਾਂ ਲੈ ਗਏ ਤੇ। ਹੋਰ ਬਾਊ ਜੀ, ਮੁਬਾਰਕਾਂ ਦੀਵਾਲੀ ਦੀਆਂ। ਕੱਲ੍ਹ ਮਨਾਈ ਥਾਨੇ?
ਨਾ, ਅੱਜ ਹੈ।
ਅੱਜ ਹੈ, ਪੱਕੀ ਬਾਤ ਹੈ। ਰਾਜਪੁਰੇ ਨੇ ਤਾਂ ਕੱਲ੍ਹ ਮਨਾਈ ਸਾਰੇ ਨੇ। ਰਾਜਪੁਰੇ ਮਾ ਕੱਲ੍ਹ ਮਨਾ ਹੋਈ ਦੀਵਾਲੀ। ਕੋ ਲੱਦੇ ਬਈ ਯੂਰੀਆ ਸਰੋਂ ਮਾ ਪਾਣੇ ਵਾਸਤੇ, ਸਰੋਂ ਲਾਇਆ ਵਾ ਪਾਣੀ। ਬਾਕੀ ਬੀਜ ਹੋ ਗਿਆ ਫੁੱਲ।
फेसबुक पे, यूट्यूब पे, इस पे।
ਇਹ ਗੋਲੂ, ਹੈਪੀ ਦੀਵਾਲੀ।
हैप्पी दिवाली।
ਠੀਕ ਹੈ?
हाँ, एकदम बढ़िया जी।
25 ਕੱਟੇ ਲੱਦ ਦਿਓ ਯੂਰੀਏ ਕੇ, ਹੈਂ? 25 ਲੱਦ ਦਿਓ। ਉਹ ਲੱਦ ਲਿਓ, ਨਿਕਲੇਂਗੇ ਬਹੁਤ ਹੈ, ਉਰੇ ਨਹੀਂ ਮੁੱਕਦੇ। ਉਹੀ ਰੋਈ ਜਾਂਦੇ ਆ। ਆ ਲੈ ਵੀ ਘਰੇ ਟਰਾਲੀ ਲਾਵੇਂਗੇ ਆਪਾਂ ਸਾਈਡ ਮਾ, ਉਤਾਰੇਂਗੇ ਕੱਲ੍ਹ ਨੂੰ ਮਾਲ। ਅੱਜ ਬੰਦੇ ਆਪਣੇ ਦੀਵਾਲੀ ਦੂਲੀ ਮਨਾ ਰਹੇ ਆ। ਹੱਥ ਫੂਕ ਜਾਏਗਾ ਪੁੱਤ, ਇਸ ਪਰ ਨਾ ਬੈਠ। और गर्म है ये। ठंडा हो गया है? ठंडा गर्म है?
ठंडा।
ਠੰਡਾ, ਹੱਥ ਫੂਕ ਦੇਗਾ ਤੇਰਾ ਇਹ। ਜਾਓ ਲਿਆ, ਚੱਪਲਾਂ ਪਾ ਕੇ ਅੱਜ ਹੀ ਜਾਣਾ ਫਿਰ। ਮੱਥਾ ਟੇਕ ਕੇ ਆਏਂਗੇ ਆਪਾਂ, ਮੋਟਰਾਂ ਪਾ ਦੀਵੇ ਲਾ ਕੇ ਆਏਂਗੇ, ਅੱਜ ਦੀਵਾਲੀ ਹੈ। ਠੀਕ ਹੈ? ਜਾਣਾ? ਦੱਸ, ਇਹ ਮੋਟਰਸਾਈਕਲ ਲੈ ਕੇ ਜਾਣਾ, ਗੱਡੀ ਲੈ ਕੇ ਜਾਣਾ? ਗੱਡੀ। ਚੱਲ ਫਿਰ ਇਹਨੂੰ ਅੰਦਰ ਲਾ ਮੈਂ, ਚਲੋ। ਕੀਹਕਾ ਮੋਟਰਸਾਈਕਲ ਹੈ ਇਹ? ਜੋਤ ਵੀਰੇ ਕਾ। ਕੀਹਕਾ ਮੋਟਰਸਾਈਕਲ ਹੈ? ਕੀਹਕਾ ਮੋਟਰਸਾਈਕਲ ਹੈ? ਜੋਤ ਵੀਰੇ ਕਾ। ਟੁੱਟ ਗਿਆ, ਕਿਹਨੇ ਤੋੜਤਿਆ? ਹਾਏ, ਤੋੜਤਿਆ। ਜਾ, ਮੰਮਾ ਬੁਲਾ ਰਹੀ ਹੈ, ਜਾਓ। ਚੱਲਦੇ ਹਾਂ ਫਿਰ। ਜਾ, ਮੈਂ ਮੋਟਰਸਾਈਕਲ ਅੰਦਰ ਲਾ ਰਿਹਾ, ਫਿਰ ਗੱਡੀ ਲੈ ਕੇ ਜਾਏਂਗੇ। ਚਲੋ, ਚਲੋ। ਮੋਟਰਸਾਈਕਲ ਲੈ ਜਾਣਾ, ਗੱਡੀ ਲੈ ਜਾਣੀ ਹੈ? ਫਿਰ ਇਹਨੂੰ ਛੱਡ, ਇਹਨੂੰ ਅੰਦਰ ਲਾਣ ਦੇ। ਲਿਓ ਜੀ, ਪਹੁੰਚ ਗਏ ਆਪਾਂ ਮੋਟਰ ਪਰ, ਮੱਥਾ ਟੇਕਾਂਗੇ। ਆਪਣੀ ਘਰ ਵਾਲੀ ਮੋਟਰ ਹੈ ਜਿਹੜੀ ਉਰੇ। ਬਾਕੀ ਸਾਰੀ ਮੋਟਰਾਂ ਪਰ ਲਵਾਵਾਂ ਹਾਜ਼ਰੀ ਆਪਾਂ। ਰੌਣੀ ਕਰੀ ਵੀ ਹੈ ਖੇਤਾਂ ਕੀ ਆਪਾਂ ਨੇ, ਬਾਹ ਸਵਾਰ ਕੇ ਐਨ ਜੂੰ ਬੱਤ ਆ ਗਈ, ਬਿਜਾਈ ਚੱਲ ਜੇਗੀ ਆਪਣੀ। ਠੀਕ ਹੈ ਜੀ, ਲਵਾਨੇ ਹਾਜ਼ਰੀ। ਲਿਓ ਜੀ, ਲਵਾਏ ਆ ਆਪਾਂ ਮੋਟਰਾਂ 'ਵਾ ਹਾਜ਼ਰੀ, ਬਾਬੇ ਪੀਰ ਪਾ ਵੀ ਟੇਕ ਆਏ ਮੱਥਾ, ਲੜੀਆਂ ਲੁੜੀਆਂ ਲਾ ਵੀਆਂ ਘਰਾਂ ਆਪਣੇ ਬੰਦਿਆਂ ਨੇ, ਟੇਕੇ ਘਰੇ ਮੱਥਾ। ਬਾਕੀ ਬਾਈ ਅੱਜ ਕੀ ਵੀਡੀਓ ਆਪਣੀ ਇੰਨੀ ਕੁ ਹੈ, ਬੰਬ ਬੁੰਬ ਚਲਾਏਂਗੇ ਵਾ। ਆ ਗਿਆ ਬਾਈ ਕਾਕਾ ਆਪਣਾ ਛੋਟਾ ਸਰਦਾਰ। ਹੈਪੀ ਦੀਵਾਲੀ ਹੈ ਪੁੱਤ, ਹੈਪੀ ਦੀਵਾਲੀ ਤਾਂ ਕਰਦੇ। ਚੱਪਲਾਂ ਕਿੱਥੇ ਆ ਤੇਰੀਆਂ? ਚੱਪਲਾਂ ਤਾਂ ਪਾ ਲੈ। ਸੈਂਡਲ ਪਾ ਲੈ। ਚੱਲ ਚੱਲ ਫਿਰ ਦੀਵਾਲੀ ਕਾ ਮੱਥਾ ਟੇਕੇ। ਓ ਕਾਕੇ, ਹੈਪੀ ਦੀਵਾਲੀ ਤਾਂ ਕਰ ਦੇ। ਬੰਬ ਕਿਵੇਂ ਚਲਾਏਗਾ ਫਿਰ? ਠਾ ਠਾ। ਲਿਓ ਜੀ, ਕਰ ਰਹੇ ਦੀਵਾਲੀ ਵਾ ਮੱਥਾ ਟੇਕਣੇ ਕੀ ਤਿਆਰੀ। 30 ਸਾਲ ਪੁਰਾਣੀ ਹੱਟ ਹੈ ਉਹ ਆਪਣੀ, ਲਗਭਗ ਘਰ ਕੀ ਬਣਾਈ ਵੀ ਹੈ।
ਲੈ ਫਲ ਫਰੂਟ ਆ ਗਏ, ਸੇਬ ਸੂਬ। ਚਲੋ ਰਹਿਮਤ, ਠੀਕ ਹੈ ਫਿਰ, ਬਾਏ ਕਰਦੇ ਸਾਰਿਆਂ ਨੂੰ। ਬੰਬ ਚਲਾਣੇ ਆ? ਕਿੱਥੇ ਆ ਬੰਬ? ਚੱਲ ਚੱਲੀਏ, ਬੰਬ ਚਲਾਏਂਗੇ ਫਿਰ। ਮੱਥਾ ਟੇਕ ਲਿਓ। ਕਿਵੇਂ ਵੱਜੇ ਪਟਾਕੇ?
ਵੱਡੀ ਵੱਡੀ ਜੀ।
ਲੈ ਡੱਬੀ। ਚਲੋ ਮੱਥਾ ਟੇਕ ਕੇ ਆਓ, ਫਿਰ ਚਲਾਏਂਗੇ ਪਟਾਕੇ, ਠੀਕ ਹੈ? ਡੱਬੀ ਕਿਆ ਹੈ ਰਹਿਮਤ ਇਹ? ਵੱਡੀ ਨਹੀਂ, ਡੱਬੀ ਹੈ। ਚਲੋ ਅੰਦਰ, ਚਲੋ, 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 ਆ ਜਾਓ। ਠੀਕ ਹੈ ਜੀ, ਅੱਜ ਕੀ ਵੀਡੀਓ ਆਪਣੀ ਇੰਨੀ ਕੁ ਹੈ। ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਧੰਨਵਾਦ ਬਾਈ ਵੀਡੀਓ ਦੇਖਣੇ ਵਾਸਤੇ। ਚਲਾਏਂਗੇ ਮੈਂ ਪਾ ਪਾ ਕੇ ਬੰਬ। ਆ ਜਾਓ ਰਹਿਮਤ। ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।